MLA Narinder Kaur ਭਰਾਜ, ਇੱਕ ਉਹਦੇ ਘਰ ਵਾਲਾ ਮਨਦੀਪ ਲੱਖੇ ਵਾਲਾ, ਇੱਕ ਸਾਡੇ ਪਿੰਡ ਵਾਲਾ ਗੁਰਪ੍ਰੀਤ ਸਿੰਘ, ਇੱਕ ਲੱਖਾ, ਇੱਕ ਨੰਦਾਪੁਰ ਗੁਰਪ੍ਰੀਤ, ਇਹ ਮੇਰੀ ਜਾਨ ਦੇ ਜ਼ਿੰਮੇਵਾਰ ਨੇ। ਜੇ ਮੈਂ ਮਰਦਾ, ਇਹਨਾਂ ਨੇ ਮੇਰੇ ਤੋਂ ਪੈਸੇ ਲੈਤੇ ਹੋਏ ਤੇ ਮੇਰੇ ਪੈਸੇ ਕੱਲ ਇੱਕ ਦਿਨ ਪਹਿਲਾਂ ਵਾਪਸ ਕਰਤੇ ਰਾਤ ਨੂੰ, ਕਹਿੰਦੇ ਅਸੀਂ ਪ੍ਰਧਾਨ ਲਾਵਾਂਗੇ।
ਤੁਹਾਡੇ ਭਰਾ ਦਾ ਹਾਲ ਚਾਲ ਕੀ ਆ, ਕਿਵੇਂ ਨੇ ਹੁਣ?
ਸੀਰੀਅਸ ਨੇ ਜੀ। ਅੱਛਾ। ਹਾਂ ਜੀ ਹਾਂ, ਅੱਖ ਅੱਖ ਗੱਲੀ ਅੱਖ ਅੱਖ ਝਮਕਦੇ ਨੇ, ਬੋਲਦੇ ਤਾਂ ਹੈ ਨਹੀਂ। ਵੀ ਇਹ ਪਹਿਲਾਂ ਤਾਂ ਜਿਹੜਾ ਪਹਿਲਾਂ ਗੁਰਪ੍ਰੀਤ ਪ੍ਰਧਾਨ ਸੀ, ਜਿਹਨੇ 90 ਲੱਖ ਰੁਪਈਆ ਹੜੱਪਿਆ, ਜਿਹੜੇ ਨੂੰ ਹੁਣ ਤੱਕ ਜਿਹਦਾ ਰੌਲਾ ਸੀ, ਜਿਹੜਾ ਇਹਨਾਂ ਹੜੱਪਣ ਜਿਹੜਾ ਦੱਬਣਾ ਚਾਹੁੰਦੇ ਸੀ ਮਸਲਾ, ਉਹਦੇ ਕਰਕੇ ਜਿਹੜਾ ਇਹ ਪ੍ਰਧਾਨ ਲਾਇਆ ਇਹਨਾਂ ਨੇ ਵੀ ਇਹ ਮਸਲਾ ਦੱਬੋ, ਜੇ ਕਾਕਾ ਆਉਂਦਾ ਤਾਂ ਇਹ ਆਪਾਂ ਨੂੰ ਤੰਗ ਕਰੂਗਾ।
ਜਿਹੜੇ ਪੈਸੇ ਲੈ ਕੇ ਗਏ ਨੇ, ਉਹ ਪੈਸੇ ਕਿੰਨੇ ਕੁ ਦਿਨ ਪਹਿਲਾਂ ਗਏ ਸੀ?
20 ਦਿਨ ਪਹਿਲਾਂ ਜੀ।
ਠੀਕ ਹੈ। ਕੌਣ ਲੈ ਕੇ ਗਿਆ ਸੀ? ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਉਹੀ ਨੌਜਵਾਨ ਲੈ ਕੇ ਗਿਆ ਸੀ?
MLA ਸਾਹਿਬ ਨੇ ਮੰਗਵਾਏ ਨੇ ਤੇ ਗੁਰਪ੍ਰੀਤ ਨਦਾਮਪੁਰ ਲੈ ਕੇ ਗਿਆ।
ਆ ਵਿਚਾਰੇ ਗੁਰਪ੍ਰੀਤ ਹੋਰੀ ਨੇ ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਕੇ ਸਾਡਾ ਸੌਦਾ ਪੂਰ ਨਹੀਂ ਚੜਿਆ।
MLA ma'am ਤਾਂ ਇਹ ਗੱਲ ਕਹਿ ਰਹੀ ਆ ਕਿ ਵੀ ਸਾਡਾ ਕੋਈ ਇਸ ਲਾਗਾ ਦੇਗਾ ਨਹੀਂ, ਕਿਹਨੇ ਪੈਸੇ ਦਿਖਾਤੇ, ਕਿੱਥੋਂ ਆਏ ਨੇ, ਇਹਦੀ ਤਫਤੀਸ਼ ਹੋਣੀ ਚਾਹੀਦੀ ਆ।
ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਗਈ ਹੈ, ਜਿਹੜੇ ਪੈਸੇ ਜਿਹੜੇ ਕੈਸ਼ ਰੱਖ ਕੇ ਜਿਹੜੀ ਬਣਾਈ ਗਈ ਹੈ ਤੇ ਜਿਹੜੀ ਇੱਕ ਤਰਫਾ ਜਿਹੜੀ ਵਾਇਰਲ ਕੀਤੀ ਗਈ ਹੈ, ਸੋ ਉਹਦੀ ਪੂਰੀ ਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਚੱਕਰ ਨਹੀਂ ਹੈਗਾ, ਸਾਨੂੰ ਤਾਂ ਕੋਈ ਡਰ ਨਹੀਂ ਪੈ ਨਹੀਂ, ਉਹ ਤਾਂ ਹੁਣ ਤਾਂ ਮੈਡਮ ਨੂੰ ਡਰ ਆ, ਠੀਕ ਆ, ਜੋ ਭੱਜੇ ਫਿਰਦੇ ਨੇ। ਉਹ 'ਚ ਰਿਕਾਰਡਿੰਗ ਵੀ ਪਈ ਆ, ਉਹ ਜਿਹੜੀ ਆਡੀਓ ਲੀਕ ਹੋਈ ਆ ਨਾ, ਉਹਦੇ 'ਚ ਵੀ ਹੈਗਾ ਵੀ ਕਾਕੇ ਮੇਰੇ ਨਾਲ ਬੈਠੇਗਾ ਜਾਂ ਆਪਦੀ ਕਾਰ 'ਚ ਆਉਂਗੇ।
ਕਿੱਥੇ ਕਾਕੇ?
ਆ ਤੇਰੇ ਗਏ ਲਿਆ
ਮੇਰੇ ਨਾਲੇ ਬੈਠੇਗਾ?
ਹਾਂ, ਫਿਰ ਤੇ ਨਾਲੇ ਬਹਿਣਾ ਫਿਰ ਆ ਜਾ।
ਮੀਡੀਆ ਤੇ ਕਾਫੀ ਕਿ ਗੱਡੀ 'ਚ, ਮੇਰੇ ਵਾਲੀ ਗੱਡੀ 'ਚ ਬੈਠੇ ਆ, ਕਿੱਥੇ ਗੱਡੀ ਲਾਉਣੀ ਆ, ਸਕੂਲ 'ਚ ਲਾਉਣੀ ਆ, ਕਿੱਥੇ ਆ ਜਾਓ, ਮੇਰੇ ਕੋਲ ਆ ਜਾਓ, ਵੀ ਬਾਕੀ ਯਾਰ ਟੈਨਸ਼ਨ ਨਾ ਲੈ, ਕੋਈ ਚੱਕਰ ਨਹੀਂ, ਤਾਂ ਚੱਲਦਾ ਰਹਿੰਦਾ। ਇੱਥੋਂ ਤੱਕ ਗੱਲਬਾਤ ਹੋਈ ਆ।
ਆ ਜਾ, ਆ ਜਾ, ਉਹੀ ਮਨ ਨਹੀਂ ਹੌਲਾ ਕਰਨਾ ਹੈਗਾ, ਚੰਗਾ ਕਿਤੇ ਹੋਰ ਉਹ ਕਰ ਲੈ ਆਪਦੇ ਮਨ ਤੇ ਗੱਲ ਲਿਆਵੇਂ, ਭੈਣ ਚੋ ਟੈਨਸ਼ਨ ਨਾ ਲੈ ਤੂੰ, ਨਾਲ ਆ ਤੇਰੇ ਭੈਣ ਚੋ ਤੇ ਜਾਨ ਵਗ ਜੇ।
ਹੈਂ? ਆ ਜਾ, ਤੇਰੇ ਨਾਲੇ ਬਹਿਣਾ ਬਸ, ਉਹ ਸਕੂਲ ਤੋਂ ਗਾਹਾਂ ਰੋਕਣੀ ਥੋੜੀ ਜਿਹੀ।
ਅੱਗੇ ਚੱਲ ਕੇ ਆ ਜਾ, ਆ ਜਾ।
ਇੱਕ ਆਡੀਓ ਹੋਰ ਵੀ ਵਾਇਰਲ ਹੋ ਰਹੀ ਆ, ਜਿਸ 'ਚ MLA madam ਗੱਲਬਾਤ ਕਰ ਰਹੀ ਆ ਤੁਹਾਡੇ ਭਰਾ ਨਾਲ, ਕਾਕੇ ਨਾਲ, ਕਿ ਕਾਕੇ ਸਾਨੂੰ ਆ ਕੇ ਮਿਲੋ, ਦੋ ਜਾਣੇ ਆਇਓ, ਦੋ ਜਾਣੇ ਤੋਂ ਬਾਅਦ। ਉਹ ਕਦੋਂ ਦੀ ਆਡੀਓ?
ਉਹ ਉਸੇ ਦਿਨ ਦੀ ਹੈ ਜੀ।
ਆ ਕੀ ਬਣਾ ਰਿਹਾ?
ਬਸ ਭੈਣੇ ਘਰੀ ਦੀ ਫਿਰ।
ਸਰਪੰਚ ਨੂੰ ਲੈ ਕੇ ਮੇਰੇ ਕੋਲ ਆ।
ਠੀਕ ਆ ਭੈਣੇ।
ਚਾਹੇ ਬਾਈ ਨੂੰ ਗੋਗੀ ਨੂੰ ਲਿਆ, ਚਾਹੇ ਸਰਪੰਚ ਨੂੰ, ਦੋ ਜਣਾ ਹੈ, ਹੋਰ ਨਾ ਕੋਈ ਦੂਜਾ ਬੰਦਾ ਹੋਵੇ।
ਬਸ ਠੀਕ ਆ ਭੈਣੇ, ਗੋਗੀ ਨੂੰ ਲਿਆਉਣਾ।
5:30 ਵਜੇ ਤੱਕ ਕਾਕੇ ਨੂੰ ਕਹਿ ਰਹੀ ਹੈ ਵੀ ਤੂੰ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਦੇ ਵੀ ਤੁਹਾਨੂੰ ਪ੍ਰਧਾਨ ਲਾਉਣਾ ਸਵੇਰੇ 10 ਵਜੇ, ਤੇ 6:45 ਵਜੇ ਬੁਲਾ ਕੇ ਕਹਿ ਰਹੀ ਹੈ ਵੀ ਨਹੀਂ, ਮੇਰੀ ਮਜਬੂਰੀ ਬਣ ਗਈ, ਮੈਂ ਲਾ ਨਹੀਂ ਸਕਦੀ, ਮੇਰੀ ਵਿੱਕੀ ਬਾਜਵੇ ਨੂੰ ਹਾਂ ਹੋ ਗਈ। ਦੇਖੋ ਜੀ, ਇੱਧਰ ਕਿੱਥੇ 30 ਲੱਖ, ਕਿੱਥੇ 55 ਲੱਖ, ਫਰਕ ਤਾਂ ਪੈਂਦੀ ਆ ਨਾ। ਅਸੀਂ ਤਾਂ ਜੀ ਹੁਣ ਜਿਹੜੇ ਬੰਦਿਆਂ ਦੇ ਉਹਨੇ ਨਾਮ ਲਏ ਨਾ ਵੀਡੀਓ ਬਣਾ ਕੇ ਵੀ ਹਾਂ ਜੀ ਵੀ ਐਂ ਕਰਕੇ ਜੇ ਮੈਂ ਮਰਦਾ ਤਾਂ ਮੇਰੇ ਜ਼ਿੰਮੇਵਾਰ ਇਹ ਨੇ, ਤਾਂ ਪਹਿਲਾਂ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਦੇ ਪਰਚੇ ਹੋ ਕੇ ਉਹਨਾਂ ਨੂੰ ਅੰਦਰ ਸਿੱਟਣਾ ਚਾਹੀਦਾ। ਜਦੋਂ ਵੀ ਇਹਨਾਂ MLA ਬਣਨ ਤੋਂ ਪਹਿਲਾਂ ਵੀ ਸਾਡੀਆਂ ਕਾਰਾਂ 'ਚ ਘੁੰਮਦੀ ਸੀ। ਹੁਣ ਇਹ ਕਹਿੰਦੇ ਨੇ ਨਾ ਵੀ ਅਸੀਂ 30 ਲੱਖ ਦੀ ਉਹ ਕਰਾਉਣੀ ਹੈ ਨਾ ਜਾਂਚ, 30 ਲੱਖ ਦੀ ਕੀ, ਚਾਹੇ ਤੁਸੀਂ 50 ਲੱਖ ਦੀ ਕਰਾ ਲਓ, ਸਾਡੇ ਕੋਲ ਤਾਂ ਉਹ ਵੀ ਸਬੂਤ ਪਏ ਨੇ। ਜਦੋਂ ਤੁਸੀਂ MLA ਨਹੀਂ ਹੈਗੇ ਸੀ, 24,000 ਵਾਲੀ ਸਕੂਟਰੀ ਤੇ ਤੁਸੀਂ ਉਰੇ ਆਉਂਦੇ ਸੀ, ਸਾਡੇ ਘਰੇ ਸਕੂਟਰੀ ਖੜਾ ਕੇ ਸਾਡੀ ਕਾਰ 'ਚ ਬੈਠ ਕੇ ਜਾਂਦੇ ਸੀ, ਉਦੋਂ ਕਿਹੜਾ ਸੀ ਚੋਰ ਸੀ? ਉਦੋਂ ਵੀ ਤਾਂ ਤੁਸੀਂ 16 ਲੱਖ ਦੀ ਕਾਰ 'ਚ ਬੈਠ ਕੇ ਜਾ ਰਹੇ ਹੋ, ਮਨਜੀਤ ਕਾਕਾ ਕਾਰ ਚਲਾ ਰਿਹਾ।
MLA ਨੂੰ ਘੱਟੋ ਘੱਟ ਇੰਨਾ ਕੁ ਤਾਂ ਸੋਚਣਾ ਚਾਹੀਦਾ ਹੈ, ਜੇ MLA ਦੀ ਕੁਰਸੀ ਆ ਗਈ ਤਾਂ ਰੱਬ ਥੋੜ੍ਹਾ ਬਣ ਗਏ ਤੁਸੀਂ। ਤੇ ਸਨਰੂਫ ਗੱਡੀਆਂ ਦੀਆਂ ਅਸੀਂ ਵੀਡੀਓ ਵੀ ਵਾਇਰਲ ਕੀਤੀਆਂ ਨੇ, ਉਹਦੇ ਵਿੱਚ ਤੁਸੀਂ ਦੇਖਿਆ ਵੀ ਹੋਊਗਾ ਜਿਹੜੀਆਂ ਸਨਰੂਫ ਗੱਡੀਆਂ ਨੇ ਉਹ ਗੱਡੀਆਂ ਕਿਹਨਾਂ ਦੀਆਂ ਨੇ, ਸਾਡੀਆਂ ਗੱਡੀਆਂ ਦੇ ਵਿੱਚ ਬਹਿ ਕੇ ਤੇ ਹੁਣ ਕਹਿ ਰਹੇ ਨੇ 30-30 ਲੱਖ ਕਿੱਥੋਂ ਆ ਗਿਆ, ਇਹ ਉਹ ਕਹਿ ਰਹੇ ਨੇ। ਐਵੇਂ ਕੋਈ ਸੜਕਾਂ ਦੇ ਉੱਤੇ ਉਤਰੇ ਹੋਏ ਥੋੜ੍ਹੇ ਲੋਕ ਆ ਅਸੀਂ, ਸਾਡੀਆਂ ਵੀ ਪ੍ਰਾਪਰਟੀਆਂ ਨੇ, ਸਾਡੇ ਕੋਲ ਪ੍ਰਾਪਰਟੀਆਂ ਆਪਦੀਆਂ ਬਣਾਈਆਂ ਹੋਈਆਂ ਨੇ, ਅਸੀਂ ਕਿਹੜਾ MLA ਵਾਂਗੂ ਲੁੱਟ ਕੇ ਥੋੜ੍ਹਾ ਬਣਾਈਆਂ ਨੇ। ਇਹ ਜਿਹੜੇ MLA Narendra Kaur ਭਰਾਜ ਨੇ ਨਾ, ਇਹ ਕਾਰਵਾਈ ਦੀ ਗੱਲ ਕਰਦੇ ਨੇ ਜਾਂ ਪੈਸਿਆਂ ਦੀ ਗੱਲ ਕਰਦੇ ਨੇ, ਇਹ ਸਾਰੀ ਜਾਂਚ ਸੈਂਟਰ ਤੋਂ ਹੋਣੀ ਚਾਹੀਦੀ ਹੈ, ED ਨੂੰ ਕਰਨੀ ਚਾਹੀਦੀ ਹੈ ਜਾਂਚ। ਚਲੋ MLA ਸਾਹਿਬ ਦੀ ਤਾਂ ਮੈਨੂੰ ਪਤਾ ਨਹੀਂ ਕੁਆਲੀਫਿਕੇਸ਼ਨ ਕੀ ਹੋਣੀ, ਤੇ ਮੈਂ ਮਾਸਟਰ ਡਿਗਰੀ ਹਾਂ, ਮੈਨੂੰ ਇੰਨਾ ਕੁ ਤਾਂ ਪਤਾ ਵੀ ਜਿਹੜੀ ਪੈਸੇ ਦੀ ਲੈਣ ਦੇਣ ਦੀ ਜਾਂਚ ਹੁੰਦੀ ਆ ਉਹ ਜਾਂ ਵਿਜੀਲੈਂਸ ਕਰਦੀ ਆ ਜਾਂ ਫਿਰ ED ਵਗੈਰਾ ਕਰਦੇ ਨੇ, ਪੁਲਿਸ ਜਾਂਚ ਥੋੜ੍ਹਾ ਕਰਦੀ ਹੁੰਦੀ ਆ ਪੈਸੇ ਦੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਭਵਾਨੀਗੜ੍ਹ ਟਰੱਕ ਯੂਨੀਅਨ ਦਾ ਮਸਲਾ ਲਗਾਤਾਰ ਭਖਦਾ ਜਾ ਰਿਹਾ, ਕਿਉਂਕਿ ਟਰੱਕ ਯੂਨੀਅਨ 'ਚ ਇੱਕ ਪਾਸੇ ਪ੍ਰਧਾਨ ਬਣਾਇਆ ਜਾਂਦਾ ਤੇ ਦੂਜੇ ਪਾਸੇ ਟਰੱਕ ਆਪਰੇਟਰ ਕਾਕਾ ਨਾਮ ਦਾ ਆਪਰੇਟਰ ਆ, ਜਿਨ੍ਹਾਂ ਨੇ ਜ਼ਹਿਰੀਲੀ ਦਵਾਈ ਪੀਤੀ, ਉਸ ਤੋਂ ਬਾਅਦ ਜੇਰੇ ਇਲਾਜ ਨੇ। ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਭਰਾ ਗੁਰਮੀਤ ਸਿੰਘ ਫੱਗੂਵਾਲਾ ਸਾਡੇ ਨਾਲ ਮੌਜੂਦ ਨੇ। ਗੁਰਮੀਤ ਜੀ, ਤੁਹਾਡੇ ਭਰਾ ਦਾ ਹਾਲ ਚਾਲ ਕੀ ਆ, ਕਿਵੇਂ ਨੇ ਹੁਣ?
ਸੀਰੀਅਸ ਨੇ ਜੀ।
ਅੱਛਾ, ਠੀਕ ਹੈ,
ਹਾਂ ਜੀ ਹਾਂ, ਅੱਖ ਅੱਖ ਗੱਲੀ ਅੱਖ ਅੱਖ ਝਮਕਦੇ ਨੇ, ਬੋਲਦੇ ਤਾਂ ਹੈ ਨਹੀਂ।
ਠੀਕ ਹੈ।
ਹਾਂ ਜੀ ਹਾਂ।
ਤੇ ਬਾਕੀ ਕਿਵੇਂ ਹੋਇਆ ਉਸ ਦਿਨ ਜਦੋਂ ਯੂਨੀਅਨ ਦੀ ਸਾਰੀ ਗੱਲਬਾਤ ਚੱਲ ਰਹੀ ਸੀ, ਉਧਰ ਪ੍ਰਧਾਨਗੀ ਦਿੱਤੀ ਜਾਣੀ ਸੀ, ਉੱਥੇ ਪਹੁੰਚੇ ਉਹ ਤੇ ਜ਼ਹਿਰੀਲੀ ਕਿਹੜੀ ਦਵਾਈ ਪੀਤੀ ਉਹਨਾਂ ਨੇ, ਕੀ ਪੀਤਾ ਜਦੋਂ ਲੈ ਕੇ ਗਏ ਤੁਸੀਂ?
ਸਾਨੂੰ ਖੁਦ ਵੀ ਨਹੀਂ ਪਤਾ ਜੀ, ਸਾਨੂੰ ਤਾਂ ਬਸ ਮੌਕੇ 'ਤੇ ਪਤਾ ਲੱਗਿਆ ਵੀ ਹਾਂ ਐਂ ਕਰਕੇ ਵੀ ਇਹ ਸਵੇਰੇ ਘਰੋਂ ਨਿਕਲ ਗਿਆ। ਸਾਨੂੰ ਜਦੋਂ ਘਰੋਂ ਫੋਨ ਆਇਆ ਵੀ ਇਹ ਪਹਿਲਾਂ ਤਾਂ ਜਿਹੜਾ ਪਹਿਲਾਂ ਗੁਰਪ੍ਰੀਤ ਪ੍ਰਧਾਨ ਸੀ ਜਿਹਨੇ 90 ਲੱਖ ਰੁਪਈਆ ਹੜੱਪਿਆ, ਜਿਹੜੇ ਨੂੰ ਹੁਣ ਤੱਕ ਜਿਹਦਾ ਰੌਲਾ ਸੀ, ਜਿਹੜਾ ਇਹਨਾਂ ਹੜੱਪਣ ਜਿਹੜਾ ਦੱਬਣਾ ਚਾਹੁੰਦੇ ਸੀ ਮਸਲਾ, ਉਹਦੇ ਕਰਕੇ ਜਿਹੜਾ ਇਹ ਪ੍ਰਧਾਨ ਲਾਇਆ ਇਹਨਾਂ ਨੇ ਵੀ ਇਹ ਮਸਲਾ ਦੱਬੋ, ਜੇ ਕਾਕਾ ਆਉਂਦਾ ਤਾਂ ਇਹ ਆਪਾਂ ਨੂੰ ਤੰਗ ਕਰੂਗਾ।
ਠੀਕ ਹੈ,
ਠੀਕ ਆ। ਉਸ ਤੋਂ ਬਾਅਦ ਇਹ ਘਰੋਂ ਜਦੋਂ ਕਾਰ ਲੈ ਕੇ ਨਿਕਲ ਗਿਆ, ਅਸੀਂ ਤਾਂ ਇਹਨੂੰ ਲੱਭਦੇ ਫਿਰੀ ਗਏ, ਨਾ ਤਾਂ ਸਾਨੂੰ ਕਿਤੇ ਦੱਸਿਆ ਕਿਸੇ ਨੇ, ਸਾਨੂੰ ਤਾਂ ਬਸ ਇਹ ਗੱਲ ਕਹੀ ਗਿਆ ਵੀ ਐਂ ਕਰਕੇ ਵੀ ਮੈਂ ਆਊਂਗਾ 10 ਵਜੇ, ਤੁਸੀਂ ਉੱਥੇ ਪਹੁੰਚੋ, ਮੈਂ ਉੱਥੇ ਮਿਲੂੰਗਾ ਤੁਹਾਨੂੰ।
ਠੀਕ ਹੈ।
ਹਾਂ ਜੀ ਹਾਂ। ਬਸ ਉਸ ਤੋਂ ਨਹੀਂ ਜੀ, ਨਹੀਂ ਨਹੀਂ ਨਹੀਂ, ਸਾਨੂੰ ਤਾਂ ਜੀ ਇਹ ਸੀਗਾ ਵੀ ਦੇਖੋ ਲੜਾਈ ਝਗੜਾ ਹੋ ਜਾਊਗਾ ਕੋਈ ਗੱਲ ਨਹੀਂ, ਸਾਨੂੰ ਪਰ ਡਰ ਵੀ ਸੀਗਾ ਵੀ ਇਹ ਆਪਣੇ ਆਪ ਨੂੰ ਨਾ ਕੁਛ ਕਰ ਲੇ, ਇਸੇ ਚੀਜ਼ ਦਾ ਸਾਨੂੰ ਡਰ ਸੀਗਾ।
ਜਾਣੀ ਕਿ ਤੁਹਾਨੂੰ ਕੋਈ ਜੱਜਮੈਂਟ ਨਹੀਂ ਸੀ ਵੀ ਉੱਥੇ ਜਾਣਗੇ ਜਾਂ ਕਿਵੇਂ? ਠੀਕ ਹੈ, ਠੀਕ ਹੈ।
ਹਾਂ,
ਕੀ ਆ, ਜਾਣੀ ਕਿ ਸੁਭਾਅ ਜਜ਼ਬਾਤੀ ਜ਼ਿਆਦਾ ਸੀ ਤੁਹਾਡੇ ਭਰਾ?
ਜ਼ਿਆਦਾ ਜਜ਼ਬਾਤੀ ਸੀ। ਦੇਖੋ ਜੀ, ਕਿਸੇ ਬੰਦੇ ਦਾ ਵਿਸ਼ਵਾਸ ਤੋੜਨਾ ਬਹੁਤ ਵੱਡੀ ਗੱਲ ਹੁੰਦੀ ਹੈ। ਪਹਿਲਾਂ ਉਹਨੂੰ ਭਰੋਸੇ 'ਚ ਰੱਖਣਾ, ਉਹਦੇ ਤੋਂ 30 ਲੱਖ ਰੁਪਏ ਦੀ ਡਿਮਾਂਡ ਰੱਖ ਲੈ ਮੰਗ ਕੇ ਉਹਦੇ 20 ਦਿਨ ਪੈਸੇ ਕਿਤੇ ਰੱਖਣੇ, ਉਸ ਤੋਂ ਬਾਅਦ ਉਹਨੂੰ ਮੌਕੇ 'ਤੇ ਜਵਾਬ ਦੇਣਾ ਵੀ ਐਂ ਕਰਕੇ ਵੀ ਨਹੀਂ, ਵੀ ਸਾਡੀ ਮਜਬੂਰੀ ਬਣ ਗਈ, ਵੀ ਅਸੀਂ ਤਾਂ ਜੀ ਵਿੱਕੀ ਬਾਜਵੇ ਨੂੰ ਹਾਂ ਕਰ ਚੁੱਕੇ ਹਾਂ, ਉਹ ਬੰਦੇ ਦੇ ਕੀ ਹਾਲਾਤ ਹੋਣਗੇ।
ਨਹੀਂ, ਜਿਹੜੇ ਪੈਸੇ ਲੈ ਕੇ ਗਏ ਨੇ ਉਹ ਪੈਸੇ ਕਿੰਨੇ ਕੁ ਦਿਨ ਪਹਿਲਾਂ ਗਏ ਸੀ?
20 ਦਿਨ ਪਹਿਲਾਂ ਜੀ।
ਠੀਕ ਹੈ।
ਹਾਂ,
ਕੌਣ ਲੈ ਕੇ ਗਿਆ ਸੀ? ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਉਹੀ ਨੌਜਵਾਨ ਲੈ ਕੇ ਗਿਆ ਸੀ?
MLA ਸਾਹਿਬ ਨੇ ਮੰਗਵਾਏ ਨੇ ਤੇ ਗੁਰਪ੍ਰੀਤ ਨਦਾਮਪੁਰ ਲੈ ਕੇ ਗਿਆ।
ਠੀਕ ਹੈ।
ਹਾਂ,
ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਉਹ 'ਚ MLA ma'am ਤਾਂ ਇਹ ਗੱਲ ਕਹਿ ਰਹੀ ਆ ਕਿ ਵੀ ਸਾਡਾ ਕੋਈ ਇਸ ਲਾਗਾ ਦੇਗਾ ਨਹੀਂ, ਕਿਹਨੇ ਪੈਸੇ ਦਿਖਾਤੇ, ਕਿੱਥੋਂ ਆਏ ਨੇ, ਇਹਦੀ ਤਫਤੀਸ਼ ਹੋਣੀ ਚਾਹੀਦੀ ਆ। ਸਾਰਿਆਂ ਤੇ ਜਿਹੜੇ ਵੀਡੀਓ ਬਣਾ ਰਹੇ ਨੇ ਉਹਨਾਂ ਤੇ ਵੀ ਪਰਚੇ ਦਰਜ ਹੋਣੇ ਚਾਹੀਦੇ ਨੇ, ਟੋਟਲੀ ਹੋਣਾ ਚਾਹੀਦਾ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸਾਡੇ ਕੋਲ ਤਾਂ ਜੀ ਆਪਦੇ ਯਾਰਾਂ ਦੋਸਤਾਂ ਤੋਂ ਇਕੱਠੇ ਕਰੇ ਹੋਏ ਪੈਸੇ ਨੇ, ਕੋਈ ਸਾਡਾ ਆਪਣਾ ਪੈਸਾ ਤਾਂ ਜੀ ਕੁਝ ਵੀ ਨਹੀਂ ਹੈਗਾ। ਸਾਡੇ ਯਾਰਾਂ ਦੋਸਤਾਂ ਨਹੀਂ ਕਰੇ ਨੇ ਵੀ ਹਾਂ ਵੀ ਅਸੀਂ ਪੈਸੇ ਦੇਣ ਨੂੰ ਤਿਆਰ ਹਾਂ।
ਠੀਕ ਹੈ,
ਸਾਡੇ ਕੋਲ ਸਾਰੇ ਪ੍ਰੂਫ ਪਏ ਨੇ ਇਕੱਲੇ ਇਕੱਲੇ, ਵੀ ਉਹ ਕੋਈ ਚੱਕਰ ਨਹੀਂ ਹੈਗਾ, ਸਾਨੂੰ ਤਾਂ ਕੋਈ ਡਰ ਨਹੀਂ ਪਏ ਨਹੀਂ। ਉਹ ਤਾਂ ਹੁਣ ਤਾਂ ਮੈਡਮ ਨੂੰ ਡਰ ਆ, ਠੀਕ ਆ, ਜੋ ਭੱਜੇ ਫਿਰਦੇ ਨੇ।
ਠੀਕ ਹੈ, ਠੀਕ ਹੈ,
ਹਾਂ, ਤੇ ਉਸ ਤੋਂ ਬਾਅਦ ਫਿਰ ਜਦੋਂ ਇਹਨਾਂ ਨੇ ਕਿਹਾ ਵੀ ਉਹ ਗੁਰਪ੍ਰੀਤ ਨੇ ਕਿਹਾ ਵੀ ਮੈਂ ਆਉਣਾ, ਉਹ 'ਚ ਰਿਕਾਰਡਿੰਗ ਵੀ ਪਈ ਆ, ਉਹ ਜਿਹੜੀ ਆਡੀਓ ਲੀਕ ਹੋਈ ਆ ਨਾ ਉਹਦੇ 'ਚ ਵੀ ਹੈਗਾ ਵੀ ਕਾਕੇ ਮੇਰੇ ਨਾਲ ਬੈਠੇਗਾ ਜਾਂ ਆਪਦੀ ਕਾਰ 'ਚ ਆਉਂਗੇ।
ਠੀਕ ਹੈ, ਠੀਕ ਹੈ,
ਫਿਰ ਇਹਨੇ ਕਿਹਾ, ਫਿਰ ਕਾਕੇ ਨੇ ਉਹਨੂੰ ਅੱਗੇ ਵੀ ਕਿਹਾ, ਕਹਿੰਦਾ ਸਾਡਾ ਸਮਾਨ ਤਾਂ ਫੜਾ।
ਠੀਕ ਹੈ, ਬਿਲਕੁਲ।
ਹਾਂ
ਇੱਕ ਉਸ ਤੋਂ ਬਾਅਦ ਇਹ ਵੀ ਆਡੀਓ ਲੀਕ ਹੋਈ ਆ ਜਿਹੜੀ ਹੁਣ ਚੱਲ ਰਹੀ ਆ ਸੋਸ਼ਲ ਮੀਡੀਆ ਤੇ ਕਾਫੀ, ਕਿ ਗੱਡੀ 'ਚ, ਮੇਰੇ ਵਾਲੀ ਗੱਡੀ 'ਚ ਬੈਠੇ ਆ, ਕਿੱਥੇ ਗੱਡੀ ਲਾਉਣੀ ਆ, ਸਕੂਲ 'ਚ ਲਾਉਣੀ ਆ, ਕਿੱਥੇ ਆ ਜਾਓ, ਮੇਰੇ ਕੋਲ ਆ ਜਾਓ, ਵੀ ਬਾਕੀ ਯਾਰ ਟੈਨਸ਼ਨ ਨਾ ਲੈ, ਕੋਈ ਚੱਕਰ ਨਹੀਂ, ਇਹ ਤਾਂ ਚੱਲਦਾ ਰਹਿੰਦਾ।
ਹਾਂ
ਇੱਥੋਂ ਤੱਕ ਗੱਲਬਾਤ ਹੋਈ ਆ?
ਹਾਂ, ਹੋਈ ਹੈ।
ਠੀਕ ਹੈ।
ਹਾਂ ਹਾਂ, ਇਹ ਉਸੇ ਦਿਨ ਦੀ ਆ ਜਿਸ ਦਿਨ ਪੈਸੇ ਵਾਪਸ ਕੀਤੇ ਨੇ, 24 ਤਰੀਕ ਨੂੰ।
ਉਹ ਕਦੋਂ ਦੀ ਆਡੀਓ ਆ ਉਹ? ਠੀਕ ਹੈ, ਓਕੇ,
ਹਾਂ, 24 ਤਰੀਕ ਦੀ ਸ਼ਾਮ ਦੀ ਆ ਉਹ, 25 ਤਰੀਕ ਨੂੰ ਪ੍ਰਧਾਨ ਲਾਉਣਾ ਸੀ। ਹਾਂ,
ਠੀਕ ਹੈ। ਇੱਕ ਗੁਰਮੀਤ ਜੀ, ਜਿਹੜੀ ਦੂਜੀ ਵੀਡੀਓ ਵਾਇਰਲ ਹੋਈ ਆ ਜਿਹ 'ਚ ਪੈਸੇ ਦਿਖਾਈ ਦੇ ਰਹੇ ਨੇ, ਉਹ ਗੁਰਪ੍ਰੀਤ ਨਾਮ ਦਾ ਜਿਹੜਾ ਪੈਸੇ ਵਾਪਸ ਕਰਨ ਆਇਆ, ਤੁਹਾਡਾ ਕਹਿਣਾ ਇਹ ਗੱਲਬਾਤ ਕਿ ਵਾਪਸ ਉਸ ਦਿਨ ਕਿਵੇਂ ਹੋਇਆ? ਉਹਨੇ ਤਾਂ ਗੁਰਪ੍ਰੀਤ ਨੇ ਇਹ ਸਫਾਈ ਦਿੱਤੀ ਆ ਕਿ ਉਹਨਾਂ ਨੇ, ਅਸੀਂ ਗਏ ਜੀ ਸਾਰਾ ਦਿਨ ਨਾਲ ਸੀ, ਉਹਨਾਂ ਨੇ ਪੈਸੇ ਇੱਕੋ ਲਖਤ ਕੱਢ ਲਏ, ਆਪੇ ਖੋਲ੍ਹ ਤੇ ਆਪਣੇ ਹੀ ਪੈਸੇ ਸੀ।
ਦੇਖੋ ਜੀ, ਕੋਈ ਵੀ ਬੰਦਾ ਹੁੰਦਾ, ਚਾਹੇ ਕੋਈ ਮਰਜ਼ੀ ਹੋਵੇ, ਤੁਸੀਂ ਦੱਸੋ ਵੀ ਜੇ ਤੁਹਾਡੇ ਤੇ ਇੱਥੇ ਨਜਾਇਜ਼ ਅਸੀਂ ਕਹਿ ਦਈਏ ਤੁਹਾਡੀ ਜੇਬ 'ਚੋਂ ਚਿੱਟਾ ਨਿਕਲਿਆ, ਤੁਸੀਂ ਰੌਲਾ ਨਹੀਂ ਪਾਓਗੇ? ਜਦੋਂ ਤੁਹਾਡੇ ਮੂਹਰੇ ਵੀਡੀਓ ਬਣ ਰਹੀ ਆ, ਤੁਸੀਂ ਉਹਦੇ ਗੱਲ ਉਹਨੂੰ ਆਪਦੇ ਆਪਦੇ ਤੇ ਲੈ ਕੇ ਜਾਓਗੇ ਜਾਂ ਉਹਨੂੰ ਟਾਲੋਗੇ?
ਠੀਕ ਹੈ,
ਉਹ ਬੰਦਾ ਕਹਿੰਦਾ ਵੀ ਨਹੀਂ ਜੀ, ਮੈਨੂੰ ਕਹਿੰਦਾ ਵੀ ਇਹ 'ਚ ਇਨਵੋਲਵ ਨਾ ਲੈ ਕੇ ਕਰੋ ਗੱਲ 'ਚ, ਵੀ ਮੈਨੂੰ ਤਾਂ ਯਾਰ ਇਹ ਮੇਰੇ ਨਾਲ ਇਹ ਕਾਹਨੂੰ ਕਰਦਾ। ਉਹਨੇ ਇਹ ਗੱਲ ਕਹੀ ਆ, ਉਹ ਤਾਂ ਆਰਾਮ ਨਾਲ ਕਹਿ ਰਿਹਾ ਹੈਗਾ, ਉਹਨੂੰ ਕਿਹੜਾ ਕੋਈ ਐ ਸੀਗਾ, ਉਹ ਡਰਿਆ ਵੀ ਹੋਇਆ। ਹੁਣ ਜਦੋਂ ਬਿਆਨ ਦਿੰਦਾ ਉਹ ਉਦੋਂ ਵੀ ਡਰਦਾ।
ਠੀਕ ਹੈ,
ਸਾਰੇ ਪਿੰਡ ਦਾ ਰਾਮਪੁਰ ਨੂੰ ਪਤਾ ਵੀ ਉਹ ਬੰਦਾ ਕੀ ਚੀਜ਼ ਆ, ਠੀਕ ਆ।
ਠੀਕ ਹੈ,
ਉਹਨਾਂ ਨੇ ਚੋਰ ਇੱਕ ਪਹਿਲਾਂ ਵੀ ਉਹਦਾ 2.5 ਲੱਖ ਰੁਪਏ ਦਾ ਉਹਦੇ ਤੇ ਹੈਗਾ, ਜਿਨ੍ਹਾਂ ਨੇ ਥਾਣੇ 'ਚ ਉਹਨਾਂ ਨੇ ਬੰਦਾ ਭਜਵਾਇਆ ਸੀ। ਇਹ ਤਾਂ ਦੇਖੋ ਨਰਿੰਦਰ ਕੌਰ ਭਰਾਜ ਨੇ ਪੈਸੇ ਇਕੱਠੇ ਕਰਨ ਵਾਸਤੇ ਆਪਣੇ ਦਲਾਲ ਰੱਖੇ ਹੋਏ ਨੇ ਅੱਗੇ, ਵੀ ਤੁਸੀਂ ਇੰਨੇ ਪੈਸੇ ਵਾਲਾ ਬੰਦਾ ਫੜ ਕੇ ਲੈ ਕੇ ਆਉਣਾ, ਵੀ ਜਿਹੜਾ ਕੋਈ ਚੱਜ ਦਾ ਬੰਦਾ ਹੈਗਾ ਉਹਨੂੰ ਤੁਸੀਂ ਛੱਡੋ।
ਠੀਕ ਹੈ,
ਹੁਣ ਇਹ ਅਸੀਂ ਮਨਜੀਤ ਨੂੰ ਕਹਿੰਦੇ ਵੀ ਹੁੰਦੇ ਸੀ ਵੀ ਇਹ ਇੰਨੇ ਵੀ ਆਪਾਂ ਨੂੰ ਟਾਲੂ ਇਹ ਵੀ, ਉਹ ਸਾਡੇ ਨਾਲ ਲੜ ਪੈਂਦਾ ਵੀ ਨਹੀਂ ਮੈਨੂੰ ਵਿਸ਼ਵਾਸ ਆ ਵੀ ਜ਼ਬਾਨ ਦੀ ਪੱਕੀ ਆ, ਭੱਜਦੀ ਨਹੀਂ ਆਪਣੇ ਤੋਂ, ਵੀ ਉਹਨੂੰ ਪ੍ਰਧਾਨ ਬਣਾਊਗੀ ਬਣਾਊਗੀ। ਫਿਰ ਇਹਨੇ ਇਹੀ ਕੰਮ ਕੀਤਾ, ਜਦੋਂ ਤੂੰ 30 ਲੱਖ ਰੁਪਈਆ ਲੈ ਕੇ 20 ਦਿਨ ਰੱਖਿਆ, ਉਸ ਤੋਂ ਬਾਅਦ ਮੌਕੇ ਤੇ ਆ ਕੇ ਤੁਸੀਂ ਜਵਾਬ ਦੇਦਾ, ਫਿਰ ਬੰਦਾ ਕੋਈ ਤਾਂ ਡਿਸੀਜਨ ਲਊਗਾ ਨਾ।
ਬਿਲਕੁਲ। ਇੱਕ ਆਡੀਓ ਹੋਰ ਵੀ ਵਾਇਰਲ ਹੋ ਰਹੀ ਆ ਜਿਹ 'ਚ MLA madam ਗੱਲਬਾਤ ਕਰ ਰਹੀ ਆ ਤੁਹਾਡੇ ਭਰਾ ਨਾਲ, ਕਾਕੇ ਨਾਲ, ਕਿ ਕਾਕੇ ਸਾਨੂੰ ਆ ਕੇ ਮਿਲੋ, ਦੋ ਜਾਣੇ ਆਇਓ, ਦੋ ਜਾਣੇ ਤੋਂ ਬਾਅਦ। ਉਹ ਕਦੋਂ ਦੀ ਆਡੀਓ ਆ?
ਉਹ ਉਸੇ ਦਿਨ ਦੀ ਹੈ ਜੀ, ਸ਼ਾਮ ਦੀ ਹੈ, 6:45 ਵਜੇ ਦੀ ਆ ਉਹ।
ਅੱਛਾ,
5:30 ਵਜੇ ਤੱਕ ਕਾਕੇ ਨੂੰ ਕਹਿ ਰਹੀ ਹੈ ਵੀ ਤੂੰ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਦੇ ਵੀ ਤੁਹਾਨੂੰ ਪ੍ਰਧਾਨ ਲਾਉਣਾ ਸਵੇਰੇ 10 ਵਜੇ, ਤੇ 6:45 ਵਜੇ ਬੁਲਾ ਕੇ ਕਹਿ ਰਹੀ ਹੈ ਵੀ ਨਹੀਂ ਮੇਰੀ ਮਜਬੂਰੀ ਬਣ ਗਈ, ਮੈਂ ਲਾ ਨਹੀਂ ਸਕਦੀ, ਮੇਰੀ ਵਿੱਕੀ ਬਾਜਵੇ ਨੂੰ ਹਾਂ ਹੋ ਗਈ।
ਠੀਕ ਹੈ, ਠੀਕ ਹੈ।
ਦੇਖੋ ਜੀ, ਇੱਧਰ ਕਿੱਥੇ 30 ਲੱਖ, ਕਿੱਥੇ 55 ਲੱਖ, ਫਰਕ ਤਾਂ ਪੈਂਦੀ ਆ ਨਾ।
ਬਿਲਕੁਲ। ਤੁਹਾਡੇ ਭਰਾ ਉਦੋਂ ਚਲੇ ਗਏ ਸੀ ਜਦੋਂ ਉਹਨਾਂ ਨੂੰ ਬੁਲਾਇਆ, ਦੋ ਬੰਦੇ ਉੱਥੇ MLA ਕੋਲ ਜਾ ਕੇ ਆਏ ਨੇ?
ਹਾਂ, ਸਾਡੇ ਆਪਣੇ ਸਰਪੰਚ ਸਾਹਿਬ ਦਾ ਭਰਾ ਗਿਆ ਜੀ ਗੋਗੀ, ਠੀਕ ਹੈ, ਇੱਕ ਮਨਜੀਤ ਸਿੰਘ ਹੈ, ਦੋਵੇਂ ਜਾਣੇ ਗਏ ਨੇ ਇਹ।
ਜੀ, ਠੀਕ ਹੈ,
ਹਾਂਜੀ ਹਾਂ, ਇਹਨਾਂ ਨੂੰ ਬਿਠਾਇਆ, ਇਹਨਾਂ ਨੂੰ ਕੋਲ ਖੜਾ ਕੇ ਫੇਰ ਜਵਾਬ ਦਿੱਤਾ।
ਠੀਕ ਹੈ।
ਹਾਂ,
ਪੈਸੇ ਉਸ ਤੋਂ ਪਹਿਲਾਂ ਵਾਪਸ ਹੋ ਗਏ ਸੀ ਜਾਂ ਬਾਅਦ ਹੋਏ ਨੇ?
ਨਹੀਂ ਨਹੀਂ, ਪੈਸੇ ਉਸ ਤੋਂ ਬਾਅਦ ਜੀ, ਉਸ ਤੋਂ ਬਾਅਦ ਜਦੋਂ ਇਹ ਵਾਪਸ ਉੱਥੋਂ ਚੱਲ ਪਏ ਫੇਰ ਪੈਸੇ ਵਾਪਸ ਹੋਏ ਨੇ ਉਹ ਤੋਂ ਬਾਅਦ।
ਠੀਕ ਹੈ, ਜਾਣੀ ਕਿ ਉਹ ਦੂਜੀ ਆਡੀਓ ਜਿਹੜੀ ਵੀ ਸਕੂਲ ਲਵੇ ਰੁਕੋ, ਗੱਡੀ 'ਚ ਬੈਠੋਗੇ ਸਾਡੀ ਗੱਡੀ 'ਚ, ਉਹ ਉਸ ਤੋਂ ਬਾਅਦ ਦੀ ਆਈ।
ਹਾਂ, ਉਹ ਇਹਨਾਂ ਦੀ ਰਸਤੇ ਦੀ ਹੈ ਜੀ ਕੋਈ।
ਠੀਕ ਹੈ,
ਰਸਤੇ ਜਦੋਂ ਇਹਨਾਂ ਕਾਲ ਹੋਈ ਨਾ, ਉਹਨੇ ਕਰੀ ਆ ਨਾ ਗੁਰਪ੍ਰੀਤ ਨੇ ਵੀ ਕਾਕੇ ਕਿੱਥੇ ਆ, ਇਹਨੇ ਫਿਰ ਕਿਹਾ ਵੀ ਮੈਂ ਉਰੀ ਆ। ਉਹ ਕਹਿੰਦਾ ਮੇਰੀ ਕਾਰ 'ਚ ਬੈਠੇਂਗਾ ਜਾਂ ਕਿੱਥੇ ਆ?
ਠੀਕ ਹੈ,
ਇਹ ਕਹਿੰਦਾ ਹਾਂ ਤੇਰੇ ਨਾਲ। ਕਹਿੰਦਾ ਮੇਰਾ ਸਮਾਨ ਫੜਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਹੁਣ ਬਾਈ ਜੀ ਤੁਸੀਂ ਚਲੋ ਇੱਥੇ ਪਰਿਵਾਰ ਵੀ ਸਾਰਾ ਬੈਠਾ, ਕਿਵੇਂ ਕੀ ਤੁਹਾਡੀ ਹੁਣ ਡਿਮਾਂਡ ਕੀ ਆ, ਮੰਗ ਕੀ ਆ, ਕੀ ਪਲੈਨਿੰਗ ਆ ਤੁਹਾਡੀ? ਸਭ ਤੋਂ ਪਹਿਲਾਂ ਤਾਂ ਤੁਹਾਡੇ ਚਲੋ ਭਰਾ ਦਾ ਇਲਾਜ ਚੱਲ ਰਿਹਾ, ਉਧਰ ਤੁਹਾਡਾ ਧਿਆਨ ਹੋਣਾ।
ਦੇਖੋ ਜੀ, ਹਲੇ ਤਾਂ ਉਹੀ ਸੀਰੀਅਸ ਪਿਆ, ਹੁਣ ਆਪਣੀ ਵੀ ਕੀ ਡਿਮਾਂਡ ਆ? ਆਪਾਂ ਨੇ ਕੋਈ ਪ੍ਰਧਾਨਗੀ ਤੋਂ ਨਹੀਂ ਕੁਛ ਲੈਣਾ। ਅਸੀਂ ਤਾਂ ਜੀ ਹੁਣ ਜਿਹੜੇ ਬੰਦਿਆਂ ਦੇ ਉਹਨੇ ਨਾਮ ਲਏ ਨਾ ਵੀਡੀਓ ਬਣਾ ਕੇ ਵੀ ਹਾਂ ਜੀ ਵੀ ਐਂ ਕਰਕੇ ਜੇ ਮੈਂ ਮਰਦਾ ਤਾਂ ਮੇਰੇ ਜ਼ਿੰਮੇਵਾਰ ਇਹ ਨੇ, ਤਾਂ ਪਹਿਲਾਂ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਦੇ ਪਰਚੇ ਹੋ ਕੇ ਉਹਨਾਂ ਨੂੰ ਅੰਦਰ ਸਿੱਟਣਾ ਚਾਹੀਦਾ, ਸਮਝ ਗਏ? ਹਾਂ,
ਬਾਕੀ ਕੀ ਲੱਗਦਾ ਤੁਹਾਨੂੰ, ਜਿਵੇਂ ਲੈਣ ਦੇਣ ਦੀ ਕਾਫੀ ਟਾਈਮ ਚੱਲਿਆ, ਕਿਉਂਕਿ ਇੱਕ ਵੀਡੀਓ ਇਹ ਵੀ ਵਾਇਰਲ, ਆਡੀਓ ਵਾਇਰਲ ਹੋ ਰਹੀਆਂ ਨੇ ਕਿ ਪਹਿਲਾਂ ਦਿੱਲੀ ਪ੍ਰਚਾਰ ਵੀ ਕੀਤਾ ਬਹੁਤ, ਮਤਲਬ ਪਹਿਲਾਂ ਤੋਂ ਕੰਮ ਕਰ ਰਿਹਾ ਸੀ ਤੁਹਾਡਾ ਭਰਾ ਨਰਿੰਦਰ ਭਰਾ ਨਾਲ।
5 ਲੱਖ ਰੁਪਇਆ ਖਰਚਾ ਤਾਂ ਹੁਣ ਦਿੱਲੀ ਦਿੱਲੀ ਵੇਲੇ ਕਰੀ ਖੜਾ ਹੋ।
ਅੱਛਾ, ਠੀਕ ਹੈ,
ਹਾਂ ਜੀ ਹਾਂ, ਜਾਂ MLA ਸਾਹਿਬ ਕਹਿ ਕੇ ਦਿਖਾਉਣ ਮੇਰੇ ਤੋਂ ਫੰਡ ਲੈ ਕੇ ਗਿਆ, ਜਾਂ ਇਹਨਾਂ ਨੇ ਕਦੇ ਕਾਰ 'ਚ ਤੇਲ ਪਵਾਇਆ ਹੋਵੇ, 1 ਰੁਪਏ ਦਾ ਵੀ ਕਹਿ ਕੇ ਦਿਖਾ ਦੇਣ, 1 ਰੁਪਈਆ ਵੀ ਕਹਿ ਕੇ ਦਿਖਾ ਦੇਣ ਵੀ ਹਾਂ ਮੈਂ ਇਹਨੂੰ ਕਦੇ ਦਿੱਤਾ ਹੋਵੇ। ਜਦੋਂ ਵੀ ਇਹਨਾਂ MLA ਬਣਨ ਤੋਂ ਪਹਿਲਾਂ ਵੀ ਸਾਡੀਆਂ ਕਾਰਾਂ 'ਚ ਘੁੰਮਦੀ ਸੀ। ਹੁਣ ਇਹ ਕਹਿੰਦੇ ਨੇ ਨਾ ਵੀ ਅਸੀਂ 30 ਲੱਖ ਦੀ ਉਹ ਕਰਾਉਣੀ ਹੈ ਨਾ ਜਾਂਚ, 30 ਲੱਖ ਦੀ ਕੀ, ਚਾਹੇ ਤੁਸੀਂ 50 ਲੱਖ ਦੀ ਕਰਾ ਲਓ, ਸਾਡੇ ਕੋਲ ਤਾਂ ਉਹ ਵੀ ਸਬੂਤ ਪਏ ਨੇ। ਜਦੋਂ ਤੁਸੀਂ MLA ਨਹੀਂ ਹੈਗੇ ਸੀ, 24,000 ਵਾਲੀ ਸਕੂਟਰੀ ਤੇ ਤੁਸੀਂ ਉਰੇ ਆਉਂਦੇ ਸੀ, ਸਾਡੇ ਘਰੇ ਸਕੂਟਰੀ ਖੜਾ ਕੇ ਸਾਡੀ ਕਾਰ 'ਚ ਬੈਠ ਕੇ ਜਾਂਦੇ ਸੀ, ਉਦੋਂ ਕਿਹੜਾ ਅਸੀਂ ਚੋਰ ਸੀ? ਉਦੋਂ ਕਿਹੜਾ ਸਾਡੇ ਕੋਲ ਕੁਛ ਹੈ ਨਹੀਂ ਸੀ? ਉਦੋਂ ਵੀ ਤਾਂ ਤੁਸੀਂ 16 ਲੱਖ ਦੀ ਕਾਰ 'ਚ ਬੈਠ ਕੇ ਜਾ ਰਹੇ ਹੋ, ਮਨਜੀਤ ਕਾਕਾ ਕਾਰ ਚਲਾ ਰਿਹਾ। ਹਾਲੇ ਇਹ ਕਹਿੰਦੇ ਵੀ ਤੁਸੀਂ ਕਾਕੇ ਤੈਨੇ ਮਿਹਨਤ ਨਹੀਂ ਕੀਤੀ, ਮਿਹਨਤ ਤੈਨੂੰ MLA ਬਣਾਤਾ, ਇਦੋਂ ਵੱਧ ਬੰਦਾ ਮਿਹਨਤ ਕੀ ਕਰੂਗਾ?
ਠੀਕ ਹੈ।
ਇਹ ਵੀ ਆ ਨਾ।
ਜਾਣੀ ਕਿ ਇੱਥੋਂ ਮਨ ਮੁੜ ਗਿਆ ਤੁਹਾਡਾ ਵੀ ਗਲਤ ਹੋਇਆ ਸਾਡੇ ਨਾਲ।
ਹਾਂ ਜੀ ਹਾਂ, ਇੱਥੋਂ ਸਾਡਾ ਨਹੀਂ ਜੀ ਮੁੜਿਆ, ਮਨਜੀਤ ਦਾ ਮੁੜ ਗਿਆ ਜੀ। ਸਾਡਾ ਮਨ ਤਾਂ ਮੁੜ ਜਦੋਂ ਦੇਖੋ ਅਸੀਂ ਤਾਂ ਇਹਨਾਂ 'ਚ ਨਾ ਤਾਂ ਅਸੀਂ ਕਦੇ ਗਿਆ ਇਹਨਾਂ ਨਾਲ, ਨਾ ਅਸੀਂ ਆਇਆ, ਉਹੀ ਇਕੱਲਾ ਜਾਂਦਾ ਸੀ, ਉਹੀ ਇਕੱਲਾ ਆਉਂਦਾ ਸੀ। ਅਸੀਂ ਤਾਂ ਬਸ ਉਹਦੇ ਨਾਲ ਖੜੇ ਸੀ ਵੀ ਹਾਂ ਕੋਈ ਗੱਲ ਨਹੀਂ ਤੂੰ ਜਾ, ਅਸੀਂ ਉਰੇ ਆਪ ਮਗਰ ਸਾਂਭਾਂਗੇ। ਹਾਂ।
ਬਿਲਕੁਲ ਜੀ, ਹਰੀ ਸਿੰਘ ਫੱਗੂਵਾਲਾ ਸਾਡੇ ਨਾਲ ਮੌਜੂਦ ਨੇ। ਫੱਗੂਵਾਲਾ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ? ਬਹੁਤ ਚਰਚਾ 'ਚ ਚੱਲ ਰਿਹਾ, ਲਗਾਤਾਰ ਜਿਹੜੀਆਂ ਆਡੀਓ ਨੇ ਉਹ ਵੀ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ।
Punjabi lok ਦੇ ਮਾਧਿਅਮ ਰਾਹੀਂ ਮਾਝਾ ਸਾਹਿਬ, ਤੁਸੀਂ ਪਰਸੋਂ ਤੋਂ ਵੇਖਦੇ ਆ ਰਹੇ ਹੋ ਕਿ ਜਿਹੜੀ ਘਟਨਾ ਵਾਪਰੀ ਹੈ, ਉਸ ਘਟਨਾ ਦੇ ਪ੍ਰਤੀ ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਸੱਚੇ ਪਾਤਸ਼ਾਹ ਮਨਜੀਤ ਸਿੰਘ ਕਾਕੇ ਨੂੰ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਖਸ਼ੇ। ਇਹ ਜਿਹੜਾ ਵਾਅਦਾ ਕੀਤਾ ਸੀ MLA ਭਰਾਜ ਨੇ ਸਾਡੇ ਇਸ ਕਾਕਾ ਮਨਜੀਤ ਸਿੰਘ ਨਾਲ, ਅੱਜ ਤੋਂ 3 ਸਾਲ ਪਹਿਲਾਂ ਜਦੋਂ ਲਾਟਰੀਆਂ ਪਾਈਆਂ ਗਈਆਂ ਸੀ, ਟਰੱਕ ਯੂਨੀਅਨ ਦੀ ਜੋ ਪਰੰਪਰਾ ਸੀ ਵੀ ਜਿਹਦੀ ਲਾਟਰੀ ਨਿਕਲ ਗਈ ਉਹਨੂੰ ਪ੍ਰਧਾਨ ਬਣਾਇਆ ਜਾਊਗਾ, ਤਾਂ ਚੌਥੀ ਲਾਟਰੀ ਜੀ ਜਿਹੜੀ ਸੀਗੀ ਉਹ ਮਨਜੀਤ ਸਿੰਘ ਕਾਕੇ ਦੀ ਸੀ। ਇਹਦੇ ਨਾਲ ਵਾਅਦਾ ਕੀਤਾ ਗਿਆ ਸੀ ਵੀ ਇਸ ਵਾਰੀ ਤੈਨੂੰ ਪ੍ਰਧਾਨ ਬਣਾਇਆ ਜਾਊਗਾ।
ਅੱਛਾ, ਜਾਣੀ ਕਿ ਪਰਚੀਆਂ ਪਾਈਆਂ ਗਈਆਂ ਸੀ ਪਹਿਲਾਂ ਸ਼ੁਰੂਆਤ ਤੋਂ।
ਬਿਲਕੁਲ, ਇਹ ਤਾਂ ਲਗਾਤਾਰ 2 ਸਾਲ ਦੀ ਚਰਚਾ ਚੱਲ ਰਹੀ ਹੈ। 1 ਸਾਲ ਤੋਂ ਪਹਿਲਾਂ ਤਾਂ ਲੋਕ ਵੀ ਕਹਿ ਰਹੇ ਸੀ ਵੀ ਇਸ ਵਾਰੀ ਮਨਜੀਤ ਸਿੰਘ ਕਾਕਾ ਪ੍ਰਧਾਨ ਬਣੂਗਾ, ਪਰ ਉਹ ਚਲੋ ਮੈਡਮ ਨੇ ਉਹਨੂੰ ਬਣਾਉਣ ਦੀ ਖਾਤਰ ਜੋ ਵੀ ਇਹਨੂੰ ਸੇਵਾ ਲਾਈ, ਇਹ ਸੇਵਾ ਵੀ ਉਹਨੂੰ ਦੇ ਕੇ ਆਇਆ।
ਪਰ ਹੁਣ ਕੁਝ ਘੰਟੇ ਪਹਿਲਾਂ ਸਮਝ ਲਓ ਪ੍ਰਧਾਨ ਬਣਾਉਣ ਤੋਂ ਇਹਦਾ ਮਨ ਹੈ ਜਿਹੜਾ ਉਹ ਬੇਈਮਾਨ ਹੋ ਗਿਆ ਕਿ 30 ਲੱਖ ਦੀ ਬਜਾਏ ਇਹਨੂੰ 55 ਲੱਖ ਮਿਲ ਗਿਆ। ਇਹਨੇ ਫਿਰ ਵਿੱਕੀ ਬਾਜਵੇ ਨੂੰ ਪ੍ਰਧਾਨ ਬਣਾਤਾ। ਪਰ ਜਿਹੜਾ ਮਨਜੀਤ ਸਿੰਘ ਕਾਕਾ ਸੀ, ਲਗਾਤਾਰ ਆਮ ਆਦਮੀ ਪਾਰਟੀ ਦਾ ਬਹੁਤ ਤਕੜਾ ਵਰਕਰ ਹੈ, ਉਹਦੇ ਨਾਲ ਲਗਾਤਾਰ ਸੇਵਾ ਕਰਦਾ ਰਿਹਾ। ਹੁਣ ਵੀ 15 ਦਿਨ ਪਹਿਲਾਂ ਜਦੋਂ ਦਿੱਲੀ ਸਰਕਾਰ ਬਣੀ ਆ, ਉੱਥੇ ਵੀ ਆਪਣੀ ਪੂਰੀ ਟੀਮ ਲੈ ਕੇ, ਸਾਰੇ ਨੌਜਵਾਨਾਂ ਨੂੰ ਲੈ ਕੇ ਉੱਥੇ ਵੀ 5-7 ਲੱਖ ਰੁਪਈਆ ਭਰਾਜ ਦੇ ਨਾਲ ਖਰਚ ਕਰਕੇ ਇਸ ਪਾਰਟੀ ਦੀ ਸੇਵਾ ਕਰਦਾ ਰਿਹਾ।
ਬਿਲਕੁਲ, ਪਰ ਫੱਗੂਵਾਲ ਸਾਹਿਬ, ਸਾਬਕਾ ਪ੍ਰਧਾਨ ਆਏ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਨੇ ਕਿਹਾ ਕਿ ਬਿਲਕੁਲ ਸਹੀ ਹੋਇਆ, ਇੰਨਾ ਕਿੱਥੇ ਪੈਸਾ ਜੀ, ਇੰਨਾ ਕਿੱਥੇ ਪੈਸਾ ਚੱਲਦਾ, ਇੰਨਾ ਤਾਂ ਸਾਡੀ ਯੂਨੀਅਨ 'ਚ ਹੈ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਵੀ ਇਹ ਤਾਂ ਇਲਜ਼ਾਮ ਲਗਾਏ ਜਾ ਰਹੇ ਨੇ, ਜਾਣੀ ਕਿ ਉਹ ਹੱਕ 'ਚ ਆਏ ਨੇ ਮੈਡਮ ਨਰਿੰਦਰ ਕੌਰ ਭਰਾਜ ਦੀ।
ਜਿਹੜੇ ਸਾਬਕਾ ਪ੍ਰਧਾਨਾਂ ਨੇ ਗੱਲ ਕੀਤੀ ਹੈ, ਮੈਂ ਵੀ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ। ਉਹਨਾਂ ਨੇ ਜੋ ਇਹ ਗੱਲ ਕਹੀ ਹੈ ਨਾ, ਇਹ ਅੱਜ ਨਹੀਂ, ਮਾਝਾ ਸਾਹਿਬ ਤੁਹਾਨੂੰ ਵੀ ਪਤਾ ਹੈ ਕਿ ਲਗਾਤਾਰ ਅਸੀਂ ਵੀ 30 ਸਾਲਾਂ ਤੋਂ ਦੇਖਦੇ ਆ ਰਹੇ ਹਾਂ ਕਿ ਟਰੱਕ ਯੂਨੀਅਨ ਦੇ ਜਿਹੜੇ ਆਪਰੇਟਰ ਨੇ ਉਹ ਕਹਿੰਦੇ ਵੀ ਜੇ ਸਹੀ ਜੇ ਕਮਾਈ ਕੀਤੀ ਜਾਵੇ ਤਾਂ ਕਰੋੜ ਰੁਪਈਆ ਤਾਂ ਪ੍ਰਧਾਨ ਨੂੰ ਬਣਦਾ ਹੈ। ਪਰ ਜਿਸ ਤਰੀਕੇ ਨਾਲ ਪਿਛਲੀ ਪ੍ਰਧਾਨਗੀ 'ਚ ਗੁੰਡਾਗਰਦੀ ਕੀਤੀ ਗਈ ਹੈ, ਟੈਕਸ ਇਕੱਠੇ ਕੀਤੇ ਗਏ ਨੇ, ਫੰਡ ਵਧਾਏ ਗਏ ਨੇ, ਸਿਕਿਉਰਟੀਆਂ ਜਾਲੀ ਪਾ ਕੇ ਪੈਸਾ ਇਕੱਠਾ ਕੀਤਾ ਗਿਆ, ਉਸ ਘਪਲੇ ਦੀ ਖਾਤਰ ਹੀ ਇਹ ਜਿਹੜਾ ਸਾਰਾ ਕੁਛ ਹੈ ਉਹਨੂੰ ਛੁਪਾਉਣ ਦੀ ਖਾਤਰ ਹੀ ਇਹ ਪ੍ਰਧਾਨ ਉਹਨਾਂ ਨਾਲ ਮਿਲ ਕੇ ਇਹ ਕਰਪਸ਼ਨ ਨੂੰ ਖਤਮ ਕਰਨ ਦੀ ਬਜਾਏ ਉਹਨੂੰ ਲੁਕੋ ਰਹੇ ਨੇ।
ਬਿਲਕੁਲ, ਜਾਣੀ ਕਿ ਜਿਹੜੀਆਂ ਵੀਡੀਓ ਆਡੀਓ ਚੱਲ ਰਹੀਆਂ ਨੇ ਸਾਰੀਆਂ ਸਹੀ ਨੇ, ਵੀ ਸਾਰੀਆਂ ਮਤਲਬ ਪੁਖਤਾ ਨੇ?
ਬਿਲਕੁਲ ਪੁਖਤਾ ਨੇ। ਤੁਸੀਂ ਕੱਲੀ ਕੱਲੀ ਵੀਡੀਓ ਦੀ ਗੱਲ ਕਰਕੇ ਦੇਖੋ, ਸਾਰੇ ਲੀਡਰਾਂ ਨੇ ਉਸ ਵੀਡੀਓ ਦੀ ਚਰਚਾ ਕੀਤੀ ਹੈ ਕਿ ਮੈਡਮ ਨੇ ਕਿਵੇਂ ਬੰਦੇ ਨੂੰ ਬੁਲਾਇਆ, ਕਿਵੇਂ ਪੈਸੇ ਲਏ ਗਏ ਨੇ, ਕਿਵੇਂ ਵਾਪਸ ਕੀਤੇ ਗਏ ਨੇ, ਕਿਵੇਂ ਵਾਅਦਾ ਕੀਤਾ, ਇਹਦਾ ਬਿਲਕੁਲ ਸੱਚਾਈ ਆ। ਇਸ ਕਰਕੇ ਮੈਂ ਚਾਹੁੰਦਾ ਕਿ ਜਿਹੜੇ ਬੰਦੇ ਵੀ ਦੋਸ਼ੀ ਇਸ ਕੰਮ 'ਚ ਪਾਏ ਗਏ ਨੇ, ਜਿਹੜੇ ਕਿ ਮਨਜੀਤ ਸਿੰਘ ਨੂੰ ਮੌਤ ਦੇ ਘਾਟ ਉਤਾਰਨ ਦੇ ਹੱਕ 'ਚ ਨੇ, ਉਹਨਾਂ ਤੇ ਕਾਨੂੰਨੀ ਕਾਰਵਾਈ ਬਣਨੀ ਚਾਹੀਦੀ ਹੈ।
ਬਿਲਕੁਲ, ਪਰ MLA Narinder Kaur ਭਰਾਜ ਦੀ ਸਟੇਟਮੈਂਟ ਆਈ, ਬਹੁਤ ਸਖਤ ਸਟੇਟਮੈਂਟ ਕਿ ਹੋਏ ਨਹੀਂ ਸਕਦਾ, ਇਲਜ਼ਾਮ ਲਾ ਰਹੇ ਨੇ ਸਾਡੇ ਤੇ ਤਾਂ ਕਿਸੇ ਵੀ ਹਾਲਤ 'ਚ ਸਗੋਂ ਇਹਨਾਂ ਤੇ ਕਾਰਵਾਈ ਕਰੋ ਵੀ ਕਿੱਥੋਂ ਪੈਸਾ ਆਇਆ, ਕੌਣ ਦੇ ਰਿਹਾ, ਕਿੱਥੋਂ ਦੇ ਰਿਹਾ, ਕਿਹਦੇ ਵਾਸਤੇ ਦੇ ਰਿਹਾ, ਇਹ ਤਾਂ ਮੇਰਾ ਇੰਟਰਫੇਰੈਂਸ ਹੈ ਹੀ ਨਹੀਂ ਯੂਨੀਅਨ 'ਚ ਕੋਈ।
ਦੇਖੋ, ਉਹ ਇੰਟਰਫੀਅਰ ਕਹਿ ਰਹੀ ਹੈ, ਮੇਰੀ ਕੋਈ ਇੰਟਰਫੀਅਰ ਨਹੀਂ। ਜਿਹੜਾ ਮੁੰਡਾ ਗੁਰਪ੍ਰੀਤ ਸਿੰਘ ਨਦੰਪਰ ਹੈ, ਉਹਦੇ ਲਈ ਤਾਂ ਉਹਨੇ ਬਹੁਤ ਇੰਟਰਫੀਅਰ ਕੀਤੀਆਂ ਨੇ। ਤੁਸੀਂ ਉਹਨੂੰ ਜਦੋਂ ਸਰਪੰਚ ਬਣਾਉਣ ਲੱਗੀ ਸੀ, ਵੀਡੀਓ ਨੂੰ ਵੀ ਟੰਗਣ ਲੱਗੀ ਸੀ। ਵੀਡੀਓ ਸੋਹੀ ਨੇ ਜਦੋਂ ਸਪਸ਼ਟੀਕਰਨ ਦਿੱਤਾ ਵੀ ਮੈਂ ਤਾਂ ਕੋਈ ਪੈਸਾ ਨਹੀਂ ਲਿਆ, ਮੈਂ ਕੁਛ ਕੀਤਾ ਨਹੀਂ, ਉਦੋਂ ਵੀ ਇਹ ਕਹਿੰਦੀ ਸੀ ਮੈਂ ਮਾਫੀ ਮੰਗੂ। ਉਸ ਕੰਮ 'ਚ ਵੀ ਇਹ ਝੂਠ ਬੋਲ ਰਹੀ ਹੈ, ਅੱਜ ਵੀ ਇਹ ਝੂਠ ਬੋਲ ਰਹੀ ਹੈ। ਇਹਦੇ ਕੋਲੇ ਪੈਸੇ ਵੀ ਗਏ ਸੀ, ਇਹਨੇ ਵਾਅਦਾ ਵੀ ਕੀਤਾ ਸੀ। ਇਹ ਬੰਦੇ ਜਿਹੜੇ ਇਹਦੇ ਨਾਲ ਜੁੜੇ ਹੋਏ ਨੇ, ਜਿਹੜੇ ਇਹਦੇ ਦਲਾਲ ਨੇ, ਅੱਜ ਕਿੰਨਾ ਕੁ ਚਿਰ ਛੁਪ ਜੂ, ਕਿਉਂਕਿ ਆਡੀਓ ਸਾਰੀਆਂ ਬਣੀਆਂ ਹੋਈਆਂ ਨੇ, ਉਹ ਸਾਰੇ ਪੱਖ ਪੇਸ਼ ਕੀਤੇ ਜਾਣਗੇ।
ਪਰ ਉਹ ਕਹਿ ਰਹੇ ਨੇ ਕਿ ਫੋਟੋਆਂ ਤਾਂ ਹਰ ਕੋਈ ਖਿਚਾ ਸਕਦਾ, ਉਹਦੇ ਲਈ ਕੋਈ ਅਹੁਦਾ ਨਹੀਂ ਹੈਗਾ, ਕੋਈ ਗੱਲ ਨਹੀਂ ਬਾਤ ਨਹੀਂ, ਵੀ ਉਹਨੇ ਖਬਰਾਂ ਕੀ ਕਰ ਲਿਆ ਵੀ ਸਾਨੂੰ ਨਹੀਂ ਪਤਾ ਉਹਦੇ ਬਾਰੇ, ਇੱਥੋਂ ਤੱਕ ਕਹਿ ਰਹੇ ਨੇ ਉਹ।
ਉਹ ਫੋਟੋਆਂ ਕਹਿਣ ਨਾਲ ਤਾਂ ਦੇਖੋ ਮਾਝਾ ਸਾਹਿਬ, ਉਹਦੇ ਨਾਲ ਇੱਕ ਫੋਟੋ ਥੋੜ੍ਹਾ ਹੈ, ਹਜ਼ਾਰਾਂ ਫੋਟੋਆਂ ਗੁਰਪ੍ਰੀਤ ਦੀਆਂ ਨੇ। ਜਦੋਂ ਇਹਨੇ ਪੈਸੇ ਵੀ ਵਾਪਸ ਮੋੜ ਕੇ ਗਿਆ, ਉਦੋਂ ਉਹ ਮਨਜੀਤ ਸਿੰਘ ਕਾਕੇ ਨਾਲ ਗੱਲ ਵੀ ਕਰ ਰਿਹਾ। ਮਨਜੀਤ ਸਿੰਘ ਕਾਕੇ ਨੇ ਉਹਨੂੰ ਕਿੰਤੂ ਪਰੰਤੂ ਵੀ ਕਿਹਾ ਵੀ ਕੋਈ ਗੱਲ ਨਹੀਂ, ਪੈਸੇ ਤੂੰ ਮੋੜ ਕੇ ਜਾ ਰਿਹਾ, ਫਿਰ ਆਪਾਂ ਮਿਲਾਂਗੇ ਉਹਨੂੰ, ਦੁਬਾਰਾ ਗੱਲਬਾਤ ਕਰਾਂਗੇ। ਤਾਂ ਸਾਰੇ ਦੇਖ ਹੀ ਰਹੇ ਨੇ ਆਡੀਓ ਨੂੰ, ਇਹ ਤਾਂ ਬਿਲਕੁਲ ਸੱਚਾਈ ਦੀ ਗੱਲ ਆ।
ਠੀਕ ਹੈ, ਬਾਕੀ ਹੁਣ ਸਿਹਤ ਕਿਵੇਂ ਆ ਕਾਕੇ ਬਾਈ ਦੀ?
ਦੇਖੋ, ਇਸ ਸਮੇਂ ਜਿਹੜੀ ਉਹਦੀ ਸਿਹਤ ਹੈ ਉਹ ਕੋਈ ਬਾਹਲੀ ਵਧੀਆ ਨਹੀਂ ਕਹਿ ਸਕਦੇ ਆਪਾਂ। ਡਾਕਟਰੀ ਇਲਾਜ ਚੱਲ ਰਿਹਾ, ਡਾਕਟਰਾਂ ਨੇ ਕਿਹਾ ਵੀ ਆਉਣ ਵਾਲੇ 24 ਘੰਟੇ ਹੋਰ ਵੇਟ ਕਰੋ। ਆਪਾਂ ਸਾਰੇ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਵੀ ਸੱਚੇ ਪਾਤਸ਼ਾਹ 24 ਘੰਟਿਆਂ ਤੋਂ ਪਹਿਲਾਂ ਉਹਦੀ ਸਿਹਤ ਨੂੰ ਕਾਮਯਾਬ ਕਰੇ।
ਬਿਲਕੁਲ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਹਾਂਜੀ, ਹਰਭਜਨ ਸਿੰਘ ਹੈ ਜੀ।
ਅੱਛਾ, ਹਰਭਜਨ ਜੀ, ਕੀ ਲੱਗਦੇ ਨੇ ਤੁਹਾਡੇ ਕਾਕਾ?
ਕਾਕਾ ਜੀ ਮੇਰੇ ਜੀਜਾ ਜੀ ਨੇ ਜੀ। ਹਾਂਜੀ।
ਅੱਛਾ, ਤੁਸੀਂ ਵੀ ਇੱਥੇ ਪਹੁੰਚੇ ਹੋਏ ਹੋ, ਕਦੋਂ ਤੋਂ ਤੁਸੀਂ ਇੱਥੇ ਜਦੀ ਆਏ ਹੋ ਉਸ ਦਿਨ?
ਹਾਂ, ਉਸੇ ਦਿਨ ਆ ਗਿਆ ਸੀ ਮੈਂ, ਕਿਉਂਕਿ ਮੇਰੇ ਜੀਜਾ ਜੀ ਸੀ, ਮੇਰਾ ਆਉਣਾ ਬਣਦਾ ਹੀ ਸੀ।
ਠੀਕ ਹੈ।
ਜਦੋਂ ਮੈਨੂੰ ਫੋਨ ਕੀਤਾ, ਮੈਂ ਨਾਲ ਦੀ ਨਾਲ ਇੱਥੇ ਪਹੁੰਚਿਆ ਤੇ ਦੇਖਿਆ, ਇੱਥੇ ਹਾਲਾਤ ਦੇਖੇ। ਮੈਨੂੰ ਪਹਿਲਾਂ ਹੀ ਪਤਾ ਸੀ, ਵੈਸੇ ਸਾਰੇ ਹਾਲਾਤ ਪਤਾ ਸੀ, ਕਿਉਂਕਿ ਜਦੋਂ ਮੇਰਾ ਆਪਦਾ ਹੀ ਪਰਿਵਾਰ ਹੈ ਤਾਂ ਮੇਰੇ ਸਿਸਟਰ ਵੀ ਮੈਨੂੰ ਦੱਸਦੇ ਰਹਿੰਦੇ ਸੀ ਵੀ ਐਵੇਂ ਐਵੇਂ ਪੈਸੇ ਦੀ ਡਿਮਾਂਡ ਦਾ ਮੈਨੂੰ ਸਾਰਾ ਪਤਾ ਸੀ। ਇੱਕ ਇੱਕ ਵੀ ਅੱਜ ਐਵੇਂ ਕਹਿ ਰਹੇ ਨੇ ਉਹ, ਅੱਜ ਐਵੇਂ ਕਹਿ ਰਹੇ ਨੇ। ਮੇਰੀ ਦਿਨ ਰਾਤ ਗੱਲ ਹੁੰਦੀ ਰਹਿੰਦੀ ਸੀ।
ਠੀਕ ਹੈ। ਅੱਛਾ, ਜਾਣੀ ਕਿ ਪਹਿਲਾਂ ਤੋਂ ਤੁਹਾਨੂੰ ਪਤਾ ਸੀ ਕਿ ਯੂਨੀਅਨ 'ਚ ਇਸ ਵਾਰ ਪ੍ਰਧਾਨਗੀ ਦੀ ਮਤਲਬ ਗੱਲਬਾਤ ਚੱਲ ਰਹੀ ਹੈ?
ਮੈਨੂੰ ਸਾਰਾ ਪਤਾ ਸੀ, ਹਾਂ, ਵੀ ਪ੍ਰਧਾਨਗੀ ਦੀ ਵੀ ਗੱਲ ਚੱਲ ਰਹੀ ਹੈ ਤੇ ਪੈਸੇ ਦੀ ਡਿਮਾਂਡ ਵੀ ਕਰ ਰਹੇ। ਮੈਂ ਉਹਨਾਂ ਨੂੰ ਉਲਟਾ ਕਹਿੰਦਾ ਹੁੰਦਾ ਸੀ ਵੀ ਯਾਰ ਤੁਸੀਂ ਤਾਂ ਫ੍ਰੀ 'ਚ ਸਪੋਰਟ ਕੀਤੀ ਸੀ ਉਹਨਾਂ ਦੀ ਇੰਨੀ, ਹਨਾ, ਉਹ MLA ਬਣ ਗਏ ਫ੍ਰੀ 'ਚ, ਵੀ ਤੁਸੀਂ ਕਿਹੜਾ ਉਦੋਂ ਉਹਨਾਂ ਤੋਂ ਕੁਝ ਲਿਆ ਸੀ, ਵੀ ਹੁਣ ਉਹਨਾਂ ਦਾ ਹੱਕ ਨਹੀਂ ਬਣਦਾ ਸੀ ਤੁਹਾਨੂੰ ਫ੍ਰੀ 'ਚ ਅਹੁਦਾ ਦੇਣ ਦਾ? ਜਦੋਂ ਤੁਹਾਡੀ ਵਾਰੀ ਸੀ, ਤੁਹਾਨੂੰ ਫਿਰ ਵੀ ਉਹ ਫ੍ਰੀ 'ਚ ਅਹੁਦਾ ਨਹੀਂ ਦੇ ਰਹੇ ਤੇ ਤੁਸੀਂ ਉਹਨਾਂ ਦੀ ਫ੍ਰੀ 'ਚ ਸਪੋਰਟ ਕੀਤੀ ਤੇ ਅੱਜ MLA ਤੁਹਾਡੇ ਤੋਂ 30-30 ਲੱਖ ਦੀ ਡਿਮਾਂਡ ਕਰ ਰਹੇ ਨੇ। ਵੀ ਯਾਰ ਤੁਸੀਂ ਕਮਲੇ, ਤੁਸੀਂ ਉਹਨਾਂ ਨੂੰ ਜਾ ਕੇ ਕਹੋ ਵੀ ਅਸੀਂ ਤੁਹਾਡੀ ਫ੍ਰੀ 'ਚ ਡਿਮਾਂਡ ਉਹ ਕੀਤੀ ਸੀ ਨਾ, ਫ੍ਰੀ ਦੇ ਵਿੱਚ ਹੈਲਪ ਕੀਤੀ ਸੀ, ਤੇ ਅੱਜ ਤੁਸੀਂ ਇੱਕ ਛੋਟੇ ਜਿਹੇ ਅਹੁਦੇ ਦੀ 30-30 ਲੱਖ ਦੀ ਡਿਮਾਂਡ ਕਰ ਰਹੇ ਹੋ। ਯਾਰ 30 ਲੱਖ ਅਮਾਉਂਟ ਤੋਂ ਕੋਈ ਛੋਟੀ ਮੋਟੀ ਅਮਾਉਂਟ ਥੋੜ੍ਹਾ ਹੁੰਦੀ ਆ। MLA ਨੂੰ ਘੱਟੋ ਘੱਟ ਇੰਨਾ ਕੁ ਤਾਂ ਸੋਚਣਾ ਚਾਹੀਦਾ ਹੈ। ਜੇ MLA ਦੀ ਕੁਰਸੀ ਆ ਗਈ ਤਾਂ ਰੱਬ ਥੋੜ੍ਹਾ ਬਣ ਗਏ ਤੁਸੀਂ, ਇਹ ਤਾਂ ਸੋਚਣਾ ਚਾਹੀਦਾ ਨਾ।
ਬਾਕੀ ਇਹ ਵੀ ਆ ਗੱਲ, ਜਦੋਂ 30 ਲੱਖ ਰੁਪਈਆ ਤੁਸੀਂ ਵੀ ਲਾ ਰਹੇ ਸੀ, ਚਲੋ ਤੁਹਾਡਾ ਪਰਿਵਾਰ ਲਾ ਰਿਹਾ ਸੀ, ਫਿਰ ਕਮਾਉਣ ਦੀ ਵੀ ਪਹਿਲਾਂ ਸੋਚਦਾ ਅਗਲਾ ਕਿ ਵੱਧ ਤੋਂ ਵੱਧ ਕਮਾਇਆ ਜਾਵੇ।
ਨਹੀਂ, ਸਾਡੇ ਬੰਦੇ ਨੇ ਕਦੇ ਕਮਾਉਣ ਦੀ ਸੋਚੀ ਨਹੀਂ। ਜੇ ਇਹ ਕਮਾਉਣ ਦੀ ਸੋਚਣ ਵਾਲਾ ਬੰਦਾ ਹੁੰਦਾ ਨਾ, ਮੇਰੇ ਜੀਜਾ ਜੀ ਨੇ, ਮੈਨੂੰ ਖੁਦ ਪਤਾ, ਅਸੀਂ ਇਹਨਾਂ ਨੂੰ ਰੋਕਦੇ ਹੁੰਦੇ ਸੀ ਵੀ ਯਾਰ ਪਿੱਛੇ ਪਰਿਵਾਰ ਵੱਲ ਦੇਖੋ, ਤੁਸੀਂ ਪੈਸੇ ਕਿਉਂ ਹਨਾ ਖਰਾਬ ਕਰ ਰਹੇ ਹੋ। ਇਹ ਦਿੱਲੀ ਗਏ ਹੋਏ ਸੀ, ਦਿੱਲੀ ਵੀ ਆਪਦੇ ਖਰਚੇ ਤੇ ਗਏ। 1 ਰੁਪਏ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੋਈ ਖਰਚਾ ਦੇ ਕੇ ਭੇਜਿਆ ਦਿੱਲੀ? ਕਹਿੰਦੇ ਨਹੀਂ ਨਹੀਂ ਯਾਰ, ਪੱਲਿਓਂ ਹੀ ਕਰ ਰਹੇ ਆਪਾਂ, ਕੋਈ ਗੱਲ ਨਹੀਂ ਯਾਰ, ਆਪਣੀ ਪਾਰਟੀ ਆ। ਮੈਂ ਕਿਹਾ ਪਾਰਟੀਆਂ ਨੇ ਕੀ ਦੇ ਦੇਣਾ ਤੁਹਾਨੂੰ? ਮੈਂ ਹੁਣ ਵੀ ਉਹਨਾਂ ਨੂੰ ਫਿਰ ਹੁਣ ਵੀ ਜਦੋਂ ਆਹ ਇੰਨੀ ਘਟਨਾ ਇੰਨੀ ਵੱਡੀ ਹੋਈ ਆ ਤਾਂ ਮੈਨੂੰ ਲੱਗਿਆ ਵੀ ਹਾਂ ਯਾਰ ਪਾਰਟੀਆਂ ਕੁਛ ਨਹੀਂ ਦਿੰਦੀਆਂ ਹਨਾ। ਮੈਂ ਇਹੀ ਚੀਜ਼ ਇਹਨਾਂ ਨੂੰ ਕਹਿ ਰਿਹਾ ਸੀ ਵੀ ਯਾਰ ਇਹਨਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ, ਕਿਉਂ ਪੱਲਿਓਂ ਪੈਸਾ ਇੰਨਾ ਖਰਾਬ ਕਰ ਰਹੇ ਹੋ? ਇਸ ਬੰਦੇ ਨੇ ਕੋਈ ਨਹੀਂ ਸੋਚਿਆ ਸੀ ਵੀ ਹਾਂ ਮੈਂ ਅੱਗੇ ਪ੍ਰਧਾਨ ਬਣ ਕੇ ਕੋਈ ਪੈਸਾ ਕਮਾਉਣਾ। ਪੈਸਾ ਕਮਾਉਣ ਦਾ ਨਹੀਂ ਸੀ ਇਹਨਾਂ ਦੇ ਮਨ 'ਚ। ਇਹਨਾਂ ਦੇ ਮਨ 'ਚ ਜਨੂੰਨ ਸੀ ਵੀ ਜਿਹੜੇ ਯਾਰ ਕਹਿੰਦੇ ਟਰੱਕ ਆਪਰੇਟਰ ਨੇ ਛੋਟੇ, ਉਹਨਾਂ ਦੀ ਲੁੱਟ ਹੋ ਰਹੀ ਆ, ਮੈਂ ਉਹ ਚੀਜ਼ ਰੋਕਣੀ ਆ, ਚਾਹੇ ਪੱਲਿਓਂ ਜਿੰਨਾ ਮਰਜ਼ੀ ਪੈਸਾ ਲੱਗ ਜਾਏ ਮੇਰੇ। ਕਹਿੰਦੇ ਬਸ ਮੈਂ ਲੁੱਟ ਰੋਕਣੀ ਆ। ਇਹਨਾਂ ਪੈਸੇ ਦਾ ਪਹਿਲਾਂ ਸੋਚਿਆ ਨਹੀਂ ਸੀ। ਇਹ ਸੀ ਵੀ ਚਲੋ ਅਸੀਂ ਵੀ ਤਾਂ ਹੈਲਪ ਕੀਤੀ ਹੋਈ ਐ ਇੰਨੀ, ਵੀ ਚਲੋ ਪ੍ਰਧਾਨਗੀ ਤਾਂ ਐਵੇਂ ਦੇ ਹੀ ਦੇਣੀ ਹੈ, ਕਿਉਂਕਿ ਪਾਰਟੀ ਦੇ ਵਿੱਚ ਸੇਵਾ ਕਰ ਰਹੇ ਸ਼ੁਰੂ ਤੋਂ, ਕੋਈ ਅੱਜ ਦੇ ਨਹੀਂ ਜੁੜੇ ਹੋਏ, ਬਹੁਤ ਪੁਰਾਣੇ ਜੁੜੇ ਹੋਏ ਨੇ। ਤੇ ਸਨਰੂਫ ਗੱਡੀਆਂ ਦੀਆਂ ਅਸੀਂ ਵੀਡੀਓ ਵੀ ਵਾਇਰਲ ਕੀਤੀਆਂ ਨੇ, ਉਹਦੇ ਵਿੱਚ ਤੁਸੀਂ ਦੇਖਿਆ ਵੀ ਹੋਊਗਾ ਜਿਹੜੀਆਂ ਸਨਰੂਫ ਗੱਡੀਆਂ ਨੇ ਉਹ ਗੱਡੀਆਂ ਕਿਹਨਾਂ ਦੀਆਂ ਨੇ। ਸਾਡੀਆਂ ਗੱਡੀਆਂ ਦੇ ਵਿੱਚ ਬਹਿ ਕੇ ਤੇ ਹੁਣ ਕਹਿ ਰਹੇ ਨੇ 30-30 ਲੱਖ ਕਿੱਥੋਂ ਆ ਗਿਆ, ਇਹ ਉਹ ਕਹਿ ਰਹੇ ਨੇ। ਐਵੇਂ ਕੋਈ ਸੜਕਾਂ ਦੇ ਉੱਤੇ ਉਤਰੇ ਹੋਏ ਥੋੜ੍ਹੇ ਲੋਕ ਆ ਅਸੀਂ, ਸਾਡੀਆਂ ਵੀ ਪ੍ਰਾਪਰਟੀਆਂ ਨੇ, ਸਾਡੇ ਕੋਲ ਪ੍ਰਾਪਰਟੀਆਂ ਆਪਦੀਆਂ ਬਣਾਈਆਂ ਹੋਈਆਂ ਨੇ। ਅਸੀਂ ਕਿਹੜਾ MLA ਵਾਂਗੂ ਲੁੱਟ ਕੇ ਥੋੜ੍ਹਾ ਬਣਾਈਆਂ ਨੇ, ਅਸੀਂ ਤਾਂ ਮਿਹਨਤਾਂ ਕਰਕੇ ਬਣਾਉਣ ਵਾਲੇ ਬੰਦੇ ਹਾਂ। ਪ੍ਰਾਪਰਟੀਆਂ ਸਾਡੇ ਕੋਲ ਹੈਗੀਆਂ ਨੇ। ਹਾਂਜੀ।
ਹੁਣ ਕਿਵੇਂ ਦਾ ਚੱਲ ਰਿਹਾ? ਪਹਿਲਾਂ ਤਾਂ ਇਲਾਜ ਚੱਲ ਰਿਹਾ ਉਹਨਾਂ ਦਾ ਨਾ, ਕਿਵੇਂ ਦਾ ਕੀ ਹੁਣ ਪਲੈਨਿੰਗ ਕੀ ਆ ਤੁਹਾਡੀ?
ਪਲੈਨਿੰਗ ਸਾਡੀ ਸਭ ਤੋਂ ਪਹਿਲੀ ਪਲੈਨਿੰਗ ਤਾਂ ਇਹੀ ਹੈ, ਚਲੋ ਅਸੀਂ ਕਹਿੰਦੇ ਹਾਂ ਵੀ ਸਾਡਾ ਬੰਦਾ ਠੀਕ ਹੋ ਕੇ ਸਾਡੇ ਘਰੇ ਆ ਜਾਏ। ਸਭ ਤੋਂ ਪਹਿਲੀ ਪਲੈਨਿੰਗ ਤਾਂ ਸਾਡੀ ਇਹੀ ਹੈ।
ਹਾਂਜੀ, ਉਸ ਤੋਂ ਬਾਅਦ ਇਹ ਜਿਹੜੇ MLA Narendra Kaur ਭਰਾਜ ਨੇ ਨਾ, ਇਹ ਕਾਰਵਾਈ ਦੀ ਗੱਲ ਕਰਦੇ ਨੇ ਜਾਂ ਪੈਸਿਆਂ ਦੀ ਗੱਲ ਕਰਦੇ ਨੇ, ਇਹ ਸਾਰੀ ਜਾਂਚ ਸੈਂਟਰ ਤੋਂ ਹੋਣੀ ਚਾਹੀਦੀ ਹੈ। ਈਡੀ ਨੂੰ ਕਰਨੀ ਚਾਹੀਦੀ ਹੈ ਜਾਂਚ, ਜਾਂ ਫਿਰ ਜਿਹੜੇ ਸਿਟਿੰਗ ਜੱਜ ਹੁੰਦੇ ਨੇ ਉਹਨਾਂ ਨੂੰ ਕਰਨੀ ਚਾਹੀਦੀ ਹੈ। ਜਿਹੜੀ ਉਰੇ ਵਿਜੀਲੈਂਸ ਜੇ ਲਾ ਲਈ ਆਪਾਂ, ਵਿਜੀਲੈਂਸ ਕਰ ਲੈਂਦੀ ਹੈ, ਵਿਜੀਲੈਂਸ ਦੇ ਉੱਤੇ ਤਾਂ ਪੰਜਾਬ ਸਰਕਾਰ ਨੇ ਦਬਾਅ ਪਾ ਲੈਣਾ। ਬਾਕੀ ਉਹ ਗੱਲ ਕਰ ਰਹੇ ਸੀ, ਮੈਂ ਐਸਐਸਪੀ ਸਾਹਿਬ ਨੂੰ ਕਿਹਾ ਵੀ ਐਸਐਸਪੀ ਸਾਹਿਬ ਇਹਦੀ ਇਨਵੈਸਟੀਗੇਸ਼ਨ ਕਰਨ, ਪੈਸਾ ਕਿੱਥੋਂ ਆਇਆ। ਪੁਲਿਸ ਕਿੱਥੋਂ ਇਨਵੈਸਟੀਗੇਸ਼ਨਾਂ ਕਰਦੀ ਹੁੰਦੀ ਹੈ ਇਹ ਚੀਜ਼ਾਂ ਦੀਆਂ? ਮੈਂ ਵੀ ਇੱਕ ਪੜ੍ਹਿਆ ਲਿਖਿਆ, ਚਲੋ MLA ਸਾਹਿਬ ਦੀ ਤਾਂ ਮੈਨੂੰ ਪਤਾ ਨਹੀਂ ਕੁਆਲੀਫਿਕੇਸ਼ਨ ਕੀ ਹੋਣੀ, ਤੇ ਮੈਂ ਮਾਸਟਰ ਡਿਗਰੀ ਆ, ਮੈਨੂੰ ਇੰਨਾ ਕੁ ਤਾਂ ਪਤਾ ਵੀ ਜਿਹੜੀ ਪੈਸੇ ਦੀ ਲੈਣ ਦੇਣ ਦੀ ਜਾਂਚ ਹੁੰਦੀ ਆ, ਉਹ ਜਾਂ ਵਿਜੀਲੈਂਸ ਕਰਦੀ ਆ ਜਾਂ ਫਿਰ ਈਡੀ ਵਗੈਰਾ ਕਰਦੇ ਨੇ, ਪੁਲਿਸ ਜਾਂਚ ਥੋੜ੍ਹਾ ਕਰਦੀ ਹੁੰਦੀ ਆ ਪੈਸੇ ਦੀ।
ਠੀਕ ਹੈ।
ਹਾਂਜੀ।
ਬਿਲਕੁਲ ਜੀ, ਮਨਜੀਤ ਸਿੰਘ ਕਾਕਾ, ਟਰੱਕ ਆਪਰੇਟਰ ਭਵਾਨੀਗੜ੍ਹ ਯੂਨੀਅਨ ਦੇ, ਜੋ ਪਿਛਲੇ ਦਿਨੀ ਘਟਨਾਕ੍ਰਮ ਹੋਇਆ ਤੁਸੀਂ ਪੂਰਾ ਦੇਖ ਰਹੇ ਹੋ ਤੇ ਲਗਾਤਾਰ ਖਬਰਾਂ ਵੀ ਚੱਲ ਰਹੀਆਂ ਨੇ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ, ਆਡੀਓ ਵਾਇਰਲ ਹੋ ਰਹੀਆਂ ਨੇ, ਪੂਰਾ ਸਪਸ਼ਟੀਕਰਨ ਲਿਆ ਅਤੇ ਲਗਾਤਾਰ ਗੱਲਬਾਤ ਇਹ ਵੀ ਹੋ ਰਹੀ ਆ ਕਿ ਜੇਰੇ ਇਲਾਜ ਨੇ ਪਟਿਆਲਾ 'ਚ, ਕਿ ਸਭ ਤੋਂ ਪਹਿਲਾਂ ਤਾਂ ਅਸੀਂ ਇਲਾਜ ਕਰਵਾ ਰਹੇ ਹਾਂ ਅਤੇ ਉਸ ਤੋਂ ਬਾਅਦ ਮੰਗ ਕਰਦੇ ਹਾਂ ਕਿ ਪੂਰੀ ਜਾਂਚ ਹੋਣੀ ਚਾਹੀਦੀ ਆ, ਕਿੰਨੇ ਪੈਸੇ ਲਏ ਗਏ ਨੇ, ਕਿੰਨੇ ਮੰਗੇ ਗਏ ਨੇ, ਪੂਰੀ ਤਫਤੀਸ਼ ਹੋਣੀ ਚਾਹੀਦੀ ਆ। ਪਰਿਵਾਰ ਅਤੇ ਰਿਸ਼ਤੇਦਾਰਾਂ ਦੀ ਇਹ ਮੰਗ ਆ। ਕੈਮਰਾਮੈਨ ਰਕੇਸ਼ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.